Punjab Jila News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਫਿਲੌਰ ਹਲਕਾ ਸ਼ਹਿਰ ਗੁਰਾਇਆਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਪੰਜਾਬ ਦੇ ਮਸ਼ਹੂਰ ਰਾਜਗੀਤਕਾਰ ਚੰਨ ਗੁਰਾਇਆਂ ਵਾਲਾ ਜੀ ਦੇ ਨਾਲ ਆਪਾਂ ਕੁਝ ਸਮੇਂ ਵਿੱਚ ਰੂਬਰੂ ਹੋਣ ਜਾ ਰਹੇ ਹਾਂ। ਉਹਨਾਂ ਦੇ ਬਾਰੇ ਪੁੱਛ ਲੈਂਦੇ ਹਾਂ ਉਹਨਾਂ ਤੋਂ ਕੀ ਉਹਨਾਂ ਨੇ ਅ, ਅ, ਸ਼ੁਰੂਆਤ 'ਚ ਆਪਣਾ ਉਹਨਾਂ ਨੇ ਕਿੰਨਾ ਆਪਣਾ ਸੰਘਰਸ਼ ਕੀਤਾ। ਉਹਨਾਂ ਨਾਲ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਰਾਜਗੀਤਕਾਰ ਚੰਨ ਗੁਰਾਇਆਂ ਵਾਲਾ ਜੀ ਨਾਲ।
ਦੇਖੋ, ਮੈਂ ਤਾਂ ਕੁਛ ਵੀ ਨਹੀਂ ਹੈਗਾ ਉਹਨਾਂ ਦੇ ਸਾਹਮਣੇ, ਪਰ ਮੈਂ ਉਹਨਾਂ ਦਾ ਪੁਜਾਰੀ ਜ਼ਰੂਰ ਹਾਂ।
ਜੀ।
ਕਿਉਂਕਿ ਮੈਂ ਜ਼ਿੰਦਗੀ 'ਚ ਜੋ ਕੁਝ ਮਿਲਿਆ ਮੈਨੂੰ ਉਹਨਾਂ ਤੋਂ ਮਿਲਿਆ।
ਜੀ।
ਸਾਡਾ ਕੀ ਸੀ, ਸਾਨੂੰ ਕੀ ਬਣਾ ਦਿੱਤਾ ਉਹਨੇ।
ਜੀ।
ਸਾਨੂੰ ਲੋਹੇ ਤੋਂ ਸੋਨਾ ਬਣਾ ਦਿੱਤਾ। ਇਸ ਕਰਕੇ ਮੈਂ ਉਹਨਾਂ ਦਾ ਸਤਿਕਾਰ ਕਰਦਾ ਹੋਇਆ ਤੁਹਾਨੂੰ ਦੋ ਚਾਰ ਲਾਈਨਾਂ ਸੁਣਾ ਦਿੰਦਾ ਹਾਂ।
ਜੀ ਜੀ, ਸੁਣਾ ਦਿਓ ਜੀ।
ਡਾਕਟਰ ਭੀਮ ਰਾਓ ਦਾ ਕੋਈ ਸੰਵਿਧਾਨ ਮਿਟਾਇਓ ਨਾ।
ਜੀ।
ਵਾਰਨਿੰਗ।
ਹੂੰ।
ਡਾਕਟਰ ਭੀਮ ਰਾਓ ਦਾ ਕੋਈ ਸੰਵਿਧਾਨ ਮਿਟਾਇਓ ਨਾ, ਉਹ ਮੁੜ ਕੇ ਦੇਸ਼ ਗੁਲਾਮੀ ਵੱਲ ਨੂੰ ਲੈ ਕੇ ਜਾਇਓ ਨਾ। ਮੁੜ ਕੇ ਦੇਸ਼ ਗੁਲਾਮੀ ਵੱਲ ਨੂੰ ਲੈ ਕੇ ਜਾਇਓ ਨਾ। ਤੈਨੂੰ ਕੌਮ ਦੇ ਸਿਰ ਦਾ ਤਾਜ ਕਹਾਂ ਜਾਂ ਕੌਮ ਦਾ ਸੱਚਾ ਹੱਜ ਕਹਾਂ?
ਹੂੰ।
ਤੈਨੂੰ ਕੌਮ ਦੇ ਸਿਰ ਦਾ ਤਾਜ ਕਹਾਂ ਜਾਂ ਕੌਮ ਦਾ ਸੱਚਾ ਹੱਜ ਕਹਾਂ?
ਤਾਜ।
ਮੇਰੀ ਕਲਮ ਫੈਸਲਾ ਕਰਦੀ ਨਹੀਂ, ਤੈਨੂੰ ਭੀਮ ਕਹਾਂ ਕਿ ਰੱਬ ਕਹਾਂ?
ਕਿਆ ਬਾਤ।
ਮੇਰੀ ਕਲਮ ਫੈਸਲਾ ਕਰਦੀ ਨਹੀਂ, ਤੈਨੂੰ ਭੀਮ ਕਹਾਂ ਕਿ ਰੱਬ ਕਰਾਂ ਕਹਾਂ।
ਹੂੰ।
ਤੁਸੀਂ ਸਭ ਕੁਝ ਕੀਤਾ ਸਾਡੇ ਲਈ।
ਹੂੰ।
ਤੁਸੀਂ ਸਭ ਕੁਝ ਕੀਤਾ ਸਾਡੇ ਲਈ, ਅਸੀਂ ਕੁਝ ਨਹੀਂ ਕੀਤਾ ਤੇਰੇ ਲਈ। ਤੁਸੀਂ ਚਾਨਣ ਦਿੱਤਾ ਵਿੱਦਿਆ ਦਾ ਸਾਡੀ ਕੌਮ ਦੇ ਘੁੱਪ ਹਨੇਰੇ ਲਈ।
ਹੂੰ।
ਤੁਸੀਂ ਚਾਨਣ ਦਿੱਤਾ ਵਿੱਦਿਆ ਦਾ ਸਾਡੀ ਕੌਮ ਦੇ ਘੁੱਪ ਹਨੇਰੇ ਲਈ। ਤੈਨੂੰ ਰਾਜ ਭਾਗ ਦਾ ਤਿਆਗ ਕਹਾਂ। ਤੈਨੂੰ ਕਲਗੀਆਂ ਲੱਗਦੀਆਂ ਸਿਰ ਦੇ ਉੱਤੇ, ਕਹਿੰਦੇ ਸੀ ਜਾਣ ਦੇ, ਛੱਡ ਦੇ, ਪ੍ਰਧਾਨ ਮੰਤਰੀ ਬਣ ਜਾਓ। ਕਹਿੰਦਾ ਮੇਰਾ ਨਹੀਂ ਇਹ ਰਸਤਾ ਹੈਗਾ। ਤੈਨੂੰ ਰਾਜ ਭਾਗ ਦਾ ਤਿਆਗ ਕਹਾਂ, ਤਿਆਗਿਆ ਤਿਆਗਿਆ ਹੀ ਤਾਂ, ਜਾਂ ਸਬਰ ਸ਼ੁਕਰ ਦੀ ਹੱਦ ਕਹਾਂ?
ਹੂੰ।
ਮੇਰੀ ਕਲਮ ਫੈਸਲਾ ਕਰਦੀ ਨਹੀਂ, ਤੈਨੂੰ ਭੀਮ ਕਹਾਂ ਜਾਂ ਰੱਬ ਕਹਾਂ। ਉੱਨੀ ਸੌ ਬੱਤੀ ਵਿੱਚ ਸਾਨੂੰ ਉੱਨੀ ਸੌ ਬੱਤੀ ਵਿੱਚ ਸਾਨੂੰ ਵੋਟਾਂ ਦੇ ਅਧਿਕਾਰ ਦਿੱਤੇ। ਤੁਸੀਂ ਕੱਚਿਆਂ ਕੋਠਿਆਂ ਵਿੱਚ ਰਹਿ ਕੇ ਸਾਡੀ ਕੌਮ ਦੇ ਮਹਿਲ ਉਸਾਰ ਦਿੱਤੇ। ਤੁਸੀਂ ਕੱਚਿਆਂ ਕੋਠਿਆਂ ਵਿੱਚ ਰਹਿ ਕੇ ਸਾਡੀ ਕੌਮ ਦੇ ਮਹਿਲ ਉਸਾਰ ਦਿੱਤੇ। ਇੱਕ ਪਾਸੇ ਕੱਲਾ ਸ਼ੇਰ ਕਹਾਂ, ਇੱਕ ਪਾਸੇ ਕੱਲਾ ਸ਼ੇਰ ਕਹਾਂ ਜਾਂ ਇੱਕ ਪਾਸੇ ਸਾਰਾ ਬੱਗ ਕਹਾਂ? ਮੇਰੀ ਕਲਮ ਫੈਸਲਾ ਕਰਦੀ ਨਹੀਂ, ਤੈਨੂੰ ਭੀਮ ਕਹਾਂ ਕਿ ਰੱਬ ਕਹਾਂ। ਤੇਰੇ ਪੁੱਤ ਨੂੰ ਕਫਨ ਮਿਲਿਆ ਨਹੀਂ।
ਹੂੰ।
ਤੇਰੇ ਪੁੱਤ ਨੂੰ ਕਫਨ ਮਿਲਿਆ ਨਹੀਂ, ਉਹਨੂੰ ਚੁੰਨੀ ਵਿੱਚ ਲੁਕੋਇਆ ਸੀ। ਧਰਤੀ ਵੀ ਧਾਹਾਂ ਮਾਰਦੀ ਸੀ, ਓਏ ਅੰਬਰ ਵੀ ਰੱਜ ਕੇ ਰੋਇਆ ਸੀ।
ਧਰਤੀ ਵੀ ਧਾਹਾਂ ਮਾਰਦੀ ਸੀ, ਅੰਬਰ ਵੀ ਰੱਜ ਕੇ ਰੋਇਆ ਸੀ। ਤੈਨੂੰ ਕਹੇ ਗੁਰਾਇਆਂ ਵਾਲਾ ਮੈਂ ਕਿਸਮਤ ਦਾ ਕਿਵੇਂ ਸਬੱਬ ਕਹਾਂ, ਤੈਨੂੰ ਭੀਮ ਕਹਾਂ ਜਾਂ ਰੱਬ ਕਹਾਂ, ਮੇਰੀ ਕਲਮ ਫੈਸਲਾ ਕਰਦੀ ਨਹੀਂ, ਤੈਨੂੰ ਭੀਮ ਕਹਾਂ ਕਿ ਰੱਬ ਕਹਾਂ।
ਫੈਸਲਾ ਕਰਦੇ ਨੇ ਤੈਨੂੰ। ਚੰਨ ਸਾਹਿਬ, ਤੁਸੀਂ ਇਹ ਬਹੁਤ ਵਧੀਆ ਬਾਬਾ ਸਾਹਿਬ ਦਾ ਲਿਖਿਆ ਆ। ਹੋਰ ਇਸ ਦੇ ਬਾਰੇ ਜਿਹੜਾ ਤੁਸੀਂ ਇੰਨਾ ਜੀਵਨ ਲੋਕਾਂ ਲਈ ਲਾਇਆ, ਗੁਰੂ ਰਵਿਦਾਸ ਮਹਾਰਾਜ ਦੇ ਬੀਬਾ ਦੇ ਸ਼ਬਦ ਜਿਹੜੇ ਉਸ ਵੇਲੇ ਗੁਰੂ ਰਵਿਦਾਸ ਮਹਾਰਾਜ ਦਾ ਨਾਂ ਵੀ ਲੈਣ ਨਹੀਂ ਦਿੰਦੇ ਸੀਗੇ, ਉਸ ਵੇਲੇ ਤੋਂ ਤੁਸੀਂ ਜਿਹੜੀ ਘਾਲਣਾ ਘਾਲੀ ਹੁਣ ਤੱਕ, ਤੁਸੀਂ ਮਾੜਾ ਜਿਹਾ ਉਹਦੇ ਬਾਰੇ ਜਾਣਕਾਰੀ ਦਿਓਗੇ ਦੋ ਦਰਸ਼ਕਾਂ ਨੂੰ ਮਾੜਾ ਜਿਹਾ?
ਨਹੀਂ ਜੀ, ਜਾਣਕਾਰੀ ਇਹ ਹੈਗੀ ਆ, ਉਸ ਵੇਲੇ ਤਾਂ ਬਹੁਤ ਕੁਛ ਹੋਇਆ।
ਠੀਕ ਹੈ ਜੀ,
ਜਦੋਂ ਵੀ ਕੋਈ ਬੰਦਾ ਕਿਸੇ ਕੋਈ ਮੰਜ਼ਿਲ ਫੜਨੀ ਆ, ਮੇਰੇ ਆਪਣੇ ਉਸਤਾਦ ਨੇ ਕਿਹਾ ਸੀਗਾ ਇਹ ਗੱਲ, ਕਿਤਾਬਾਂ 'ਚ ਵੀ ਕਹੀ ਆ ਡਾਕਟਰ ਸਾਹਿਬ ਨੇ, ਕਿ ਜਿਹੜਾ ਤੁਸੀਂ ਜਦੋਂ ਨੱਠੇ ਜਾਂਦੇ ਆ, ਤੁਰੇ ਜਾ ਰਹੇ ਆ, ਮੰਜ਼ਿਲ ਨੂੰ ਜਾਣਾ, ਤੁਹਾਡੀ ਮੰਜ਼ਿਲ ਆ ਜਿੱਥੇ, ਉੱਥੇ ਤੁਰੇ ਜਾਂਦੇ ਆ, ਤੁਹਾਨੂੰ ਰਸਤੇ 'ਚ ਉਹ ਮਿਲਣੇ ਆ ਜਿਹੜੇ ਫਸੇ ਹੋਏ ਆ, ਉਹ ਤੁਹਾਡੇ ਕੱਪੜੇ ਫੜਦੇ ਵੀ ਨਹੀਂ ਲੰਘਣ ਦੇਣਾ ਗਾਹਾਂ, ਨਹੀਂ ਲੰਘਣ ਦੇਣਾ, ਤੁਹਾਡੇ ਕੱਪੜੇ ਪਾੜ ਦੇਣ, ਕੱਪੜੇ ਪਾੜੇ ਹੋਏ ਸੱਟ ਦਿਓ, ਸੱਟ ਕੇ ਉਹਨਾਂ ਤੋਂ ਅੱਗੇ ਜਾਓ, ਅੱਗੇ ਜਾ ਕੇ ਫੇਰ ਕੋਟ ਪੈਂਟ ਪਾਓ, ਤਾਂ ਉਹਨਾਂ ਨੂੰ ਦੱਸੋ ਵੀ ਅਸੀਂ ਕਿੱਥੇ ਆ ਗਏ ਤਾਂ ਤੁਸੀਂ ਕਿੱਥੇ ਖੜ੍ਹੇ ਆ।
ਠੀਕ ਹੈ। ਹੂੰ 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 ਜੀ। ਹੂੰ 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 ਜਿਹੜਾ ਬੀਬਾ ਜੀ ਨੇ ਸ਼ਬਦ ਲਿਖੇ ਆ, ਉਹਨਾਂ ਬਾਰੇ ਕੁਝ ਚਾਨਣਾ ਪਾਓ ਤੇ ਹਾਂ, ਕਾਫੀ ਸਿੰਗਰਾਂ ਨੇ ਗਾਇਆ, ਉਹਨਾਂ ਬੜੇ ਮਾੜੇ ਜਾਣਕਾਰੀ ਦੋ ਦਰਸ਼ਕਾਂ ਨੂੰ ਦੱਸੋ।
ਦੇਖੋ, ਬੀਬਾ ਜੀ ਬਾਰੇ ਮੈਂ ਬਹੁਤ ਕੁਝ ਲਿਖਿਆ, ਬੀਬਾ ਜੀ ਨੂੰ ਲਿਖਾਇਆ, ਡਾਕਟਰ ਸਾਹਿਬ ਦਾ ਵੀ, ਗੁਰੂ ਰਵਿਦਾਸ ਮਹਾਰਾਜ ਦਾ ਵੀ ਬਹੁਤ ਅਸੀਂ ਲਿਖਿਆ ਉਸ ਵੇਲੇ।
ਹੂੰ
ਉਸ ਵੇਲੇ ਦੇ ਹਿਸਾਬ ਦੇ ਨਾਲ ਮਤਲਬ ਹੁਣ ਤੁਹਾਨੂੰ ਅੱਜ ਦੀ ਨਵੀਂ ਗੱਲ ਇਹ ਸੁਣਾਈ ਹੈ ਜਿਹੜੀ ਹੈਗੀ ਆ, ਹੋਰ ਕਹੋ ਤਾਂ ਸੁਣਾ ਦਿੰਦੇ ਆ, ਕਿਉਂਕਿ ਬੀਬਾ ਪੈਂਤੀ ਸਾਲ ਦੀ ਗੱਲ ਆ ਬੀਬਾ ਜੀ ਦਾ ਜਦੋਂ ਮੈਂ ਲਿਖਿਆ ਸੀ ਇਹ, ਤੇ ਤੁਹਾਨੂੰ ਹੋਰ ਲਾਈਨਾਂ ਦੋ ਚਾਰ ਸੁਣਾ ਦਿੰਦਾ, ਬੀਬਾ ਜੀ ਦੀਆਂ ਲਾਈਨਾਂ ਯਾਦ ਨਹੀਂ ਹੁੰਦੀਆਂ ਇੰਨੇ ਚਿਰ ਬਾਅਦ।
ਹੂੰ ਹੂੰ ਜੀ ਜੀ ਜੀ। ਹੂੰ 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 ਜਿਹੜੇ ਹੋਰ ਪੰਜਾਬੀ ਜਿੱਦਾਂ ਹੰਸਰਾਜ ਆ, ਕੰਠ ਆ, ਮਾਸਟਰ ਸਲੀਮ ਆ, ਕਾਫੀ ਉਹਨਾਂ ਦੇ ਵੀ ਚੱਲੇ ਸ਼ਬਦ ਜਿਹੜੇ ਆ, ਗੀਤ ਚੱਲੇ ਆ।
ਦੇਖੋ ਵੀ ਭਾਜੀ, ਜਿਹੜਾ ਇੱਕ ਸ਼ਾਇਰ ਹੁੰਦਾ ਨਾ, ਸ਼ਾਇਰ ਦੀ ਕਲਮ ਜਦੋਂ ਲਿਖਦੀ ਹੈ ਨਾ, ਉਹਦੇ ਮਗਰੋਂ ਭੁੱਲ ਜਾਂਦੀ ਥੋੜ੍ਹੀ ਦੇਰ ਬਾਅਦ।
ਜੀ, ਠੀਕ,
ਜੇ ਭੁੱਲੇ ਨਾ ਤਾਂ ਨਵੇਂ ਨਹੀਂ ਲਿਖ ਸਕਦੀ,
ਲਿਖ ਨਹੀਂ ਸਕਦੇ। ਹਾਂਜੀ, ਨਹੀਂ ਲਿਖ ਸਕਦੇ।
ਨਵੀਆਂ ਸਾਲ ਜਨਮ ਨਹੀਂ ਦੇ ਸਕਦੀ ਜੇ ਉਹਨੂੰ ਨਾ ਭੁੱਲੇ ਉਹ।
ਹਾਂ, ਨਵਾਂ ਟਰੇਚਰ ਜ਼ਿਆਦਾ ਆ ਰਹਿੰਦਾ।
ਹਾਂ, ਨਵੀਂ ਨਵੀਆਂ ਲਾਈਨਾਂ ਤਦ ਹੀ ਯਾਦ ਆਉਣਗੀਆਂ ਜੇ ਮੈਂ ਪਿਛਲਾ ਭੁੱਲ ਜਾਊਂਗਾ।
ਹੂੰ
ਜੇ ਇੱਕੋ ਹੀ ਗੱਲ ਯਾਦ ਦਿਮਾਗ 'ਚ ਰਹਿੰਦੀ ਤਾਂ ਦੂਜੀ ਤੁਹਾਨੂੰ ਆਉਣੀ ਨਹੀਂ ਹੈਗੀ ਕੋਈ ਵੀ।
ਹੂੰ
ਇਸ ਕਰਕੇ ਦੋ ਦਿਨ ਸੁਣਾ ਦਿੰਦਾ, ਨਵੀਆਂ ਸੁਣਾਊਂਗਾ ਮੈਂ।
ਹਾਂਜੀ।
ਗੱਲ ਦਾ ਗੁੱਸਾ ਵੀ ਹੋਣਾ, ਗੁੱਸਾ ਨਹੀਂ ਹੈਗਾ, ਮੇਰੀ ਗੱਲ ਹੁੰਦੀ ਸੱਚੀ, ਸ਼ਾਇਰਾਂ ਦੀ ਗੱਲ ਸੱਚੀ ਹੁੰਦੀ ਆ, ਇਹਦੀ ਕੋਈ ਗੁੱਸਾ ਕਰੀ ਚਲੇ, ਅਸੀਂ ਕੋਈ ਪੇਮੈਂਟ ਨਹੀਂ ਲੈਂਦੇ, ਨਾ ਅਸੀਂ ਕਿਸੇ ਤੋਂ ਤਨਖਾਹ ਲੈਂਦੇ ਹਾਂ, ਨਾ ਅਸੀਂ ਕਿਸੇ ਦੇ ਕੋਲ ਕੋਈ ਕੋਈ ਮਤਲਬ ਆ ਕਿਸੇ ਦਾ।
ਹੂੰ ਸੱਚੀ ਹੁੰਦੀ ਹੈ ਜੀ। ਹੂੰ
ਸ਼ਾਇਰ ਆਪਣੇ ਕੰਮ ਛੱਡ ਕੇ ਸਮਾਜ ਲਈ ਲਿਖਦੇ ਆ, ਸਮਝਦੇ ਕਿ ਨਹੀਂ ਗੱਲ?
ਹੂੰ
ਹਾਦਾ ਨਾਰਾ ਮਾਰਦੇ ਆ।
ਜੀ
ਉਹ 'ਚ ਮੈਂ ਕਿਹਾ, ਕਈ ਦੇਸ਼ ਦੇ ਵਾਸੀ ਬਣ ਕੇ ਦੇਸ਼ ਨੂੰ ਲੁੱਟ ਲੁੱਟ ਖਾਂਦੇ।
ਜੀ।
ਇੱਥੇ ਕਈ ਦੇਸ਼ ਦੇ ਵਾਸੀ ਬਣ ਗਏ ਦੇਸ਼ ਨੂੰ ਲੁੱਟ ਲੁੱਟ ਖਾਂਦੇ, ਉਹ ਵੱਡੇ ਵੱਡੇ ਘਪਲੇ ਕਰਕੇ ਸਾਫ਼ ਬਰੀ ਹੋ ਜਾਂਦੇ,
ਹੂੰ ਕਿਆ ਬਾਤ ਹੈ ਜੀ। ਹੂੰ
ਵੱਡੇ ਵੱਡੇ ਘਪਲੇ ਕਰਕੇ ਸਾਫ਼ ਬਰੀ ਹੋ ਜਾਂਦੇ।
ਰੰਗ ਬਰੰਗੇ ਭੇਸ ਬਦਲ ਕੇ ਖੂਨ ਇਹਨਾਂ ਨੇ ਪੀਤਾ, ਰੰਗ ਬਰੰਗੇ ਭੇਸ ਬਦਲ ਕੇ ਖੂਨ ਇਹਨਾਂ ਨੇ ਪੀਤਾ। ਵੀ ਦੱਸੋ ਲੋਕੋ, ਭੀਮ ਰਾਓ ਨੇ ਕਿਹੜਾ ਘਪਲਾ ਕੀਤਾ?
ਹੂੰ, ਠੀਕ ਹੈ ਜੀ, ਬਹੁਤ ਵੱਡੀ ਗੱਲ ਹੈ।
ਬੋਲੋ, ਭੀਮ ਰਾਓ ਨੇ ਕਿਹੜਾ ਘਪਲਾ ਕੀਤਾ? ਕੋਈ ਘਪਲਾ ਹੈ ਉਹਦੇ ਤੇ? ਕੋਈ ਇਲਜ਼ਾਮ ਹੈ ਉਹਦੇ ਤੇ? ਇਹ ਤਾਂ ਇਸ ਇਤਿਹਾਸ ਸੁਨਹਿਰੀ ਉੱਤੇ ਮਾਰਿਓ ਮਤ ਲਕੀਰਾਂ।
ਹੂੰ, ਕੀ ਬਾਤ।
ਇਹਨੂੰ ਤੁਸੀਂ ਕਈ ਵਾਰੀ ਕੁਝ ਕਰਨਾ ਵੀ ਚਾਹੁੰਦੇ ਆ, ਮੈਂ ਤੁਹਾਨੂੰ ਇਹ ਵਾਰਨਿੰਗ ਦਿੰਦਾ, ਇਸ ਇਤਿਹਾਸ ਸੁਨਹਿਰੀ ਉੱਤੇ ਮਾਰਿਓ ਮਤ ਲਕੀਰਾਂ, ਭਾਰਤ ਮਾਂ ਦੀ ਚਿੱਟੀ ਚਾਦਰ ਹੋ ਜੋ ਲੀਰਾਂ ਲੀਰਾਂ।
ਹੂੰ, ਠੀਕ ਹੈ ਜੀ।
ਭਾਰਤ ਮਾਂ ਦੀ ਚਿੱਟੀ ਚਾਦਰ ਹੋ ਜੋ ਲੀਰਾਂ ਲੀਰਾਂ।
ਹੋ ਜੋ ਲੀਰਾ,
ਲੋਕ ਰਾਜ ਦਾ ਮੰਦਰ ਹੈ।
ਹੂੰ,
ਇਹ ਲੋਕ ਰਾਜ ਦਾ ਮੰਦਰ ਹੈ, ਇਹਨੂੰ ਕੋਈ ਵੀ ਢਾਇਓ ਨਾ, ਮੁੜ ਕੇ ਦੇਸ਼ ਗੁਲਾਮੀ ਵੱਲ ਨੂੰ ਲੈ ਕੇ ਜਾਇਓ ਨਾ।
ਲੈ ਕੇ ਲੈ ਕੇ।
ਡਾਕਟਰ ਬਾਬਾ ਬਾਬਾ ਸਾਹਿਬ ਦਾ ਕੋਈ ਸੰਵਿਧਾਨ ਮਿਟਾਇਓ ਨਾ, ਡਾਕਟਰ ਬਾਬਾ ਸਾਹਿਬ ਦਾ ਕੋਈ ਮਤਲਬ ਸੰਵਿਧਾਨ ਮਿਟਾਇਓ ਨਾ। ਹਾਂਜੀ, ਇੱਕ ਲਾਈਨ ਤੁਹਾਨੂੰ ਹੋਰ ਸੁਣਾ ਦਿੰਦਾ ਮੈਂ। ਇਹ
ਹੂੰ ਹੂੰ
ਬਹੁਤ ਵੱਡਾ ਪਰਿਵਾਰ ਹੈ ਸਾਡਾ, ਬਹੁਤ ਵੱਡਾ ਪਰਿਵਾਰ ਹੈ ਸਾਡਾ, ਸਮਝ ਲਿਓ ਨਾ ਕੱਲਾ, ਉਹਨੂੰ ਸਮਝ ਲਿਓ ਨਾ ਕੱਲਾ।
ਹੂੰ
ਬੜੀਆਂ ਪੀੜਾਂ ਸਹਿ ਲਈਆਂ, ਹੁਣ ਜ਼ਖਮ ਨਹੀਂ ਛੇੜਿਓ ਅੱਲਾ।
ਹੂੰ
ਬੜੀਆਂ ਪੀੜਾਂ ਸਹਿ ਲਈਆਂ, ਹੁਣ ਜ਼ਖਮ ਨਾ ਛੇੜਿਓ ਅੱਲਾ। ਬਣ ਜਾਵੇ ਨਾ ਐਟਮ ਬੰਬੇ, ਬਣ ਜਾਵੇ ਨਾ ਐਟਮ ਬੰਬੇ, ਹੱਥ ਕੋਈ ਲਾਇਓ ਨਾ।
ਹੂੰ
ਡਾਕਟਰ ਬਾਬਾ ਭੀਮ ਸਾਹਿਬ ਦਾ ਕੋਈ ਸੰਵਿਧਾਨ ਮਿਟਾਇਓ ਨਾ, ਡਾਕਟਰ ਬਾਬਾ ਭੀਮ ਸਾਹਿਬ ਦਾ ਕੋਈ ਸੰਵਿਧਾਨ ਮਿਟਾਓ। ਬੁੱਢੀ ਹੋਈ ਆਜ਼ਾਦੀ ਵੇਖ ਕੇ, ਬਹੁਤ ਚਿਰ ਦੀ ਆਜ਼ਾਦੀ ਹੈ ਸਾਡੇ ਤੇ, ਜਦੋਂ ਕਿ ਅਸੀਂ ਸਾਨੂੰ ਵੀ ਕਰਨਾ ਚਾਹੀਦਾ ਸੀ ਉਹ 'ਚ। ਬੁੱਢੀ ਹੋਈ ਆਜ਼ਾਦੀ ਵੇਖ ਕੇ ਬਾਹਰਲੇ ਲੋਕ ਵੀ ਹੱਸਦੇ, ਚੰਡੀਗੜ੍ਹ ਆਵਾਂ ਬਾਹਰਲੇ ਲੋਕ ਜਾਂਦੇ ਆ, ਕੋਠੀਆਂ ਵਾਲੇ ਇਹ ਕੁੱਲੀਆਂ ਵਾਲੇ ਇੱਕੋ ਸ਼ਹਿਰ ਵਿੱਚ ਵੱਸਦੇ।
ਠੀਕ ਹੈ ਜੀ।
ਉਹ ਕੋਠੀਆਂ ਵਾਲੇ, ਉਹ ਕੁੱਲੀਆਂ ਵਾਲੇ ਇੱਕੋ ਸ਼ਹਿਰ ਵਿੱਚ ਵੱਸਦੇ।
ਇੱਕੋ ਸ਼ਹਿਰ
ਕਹੇ ਗੁਰਾਇਆਂ ਵਾਲਾ ਹੋਰ ਮਜ਼ਾਕ ਉਡਾਇਓ ਨਾ, ਡਾਕਟਰ ਭੀਮ ਰਾਓ ਦਾ ਕੋਈ ਸੰਵਿਧਾਨ ਮਿਟਾਇਓ ਨਾ, ਮੁੜ ਕੇ ਦੇਸ਼ ਗੁਲਾਮੀ ਵੱਲ ਨੂੰ ਲੈ ਕੇ ਜਾਇਓ ਨਾ। ਬਸ ਜੀ।
ਇਹ ਬਹੁਤ ਵੱਡੀ ਹੈ ਜਿਹੜੀ ਤੁਸੀਂ ਇਹ ਜਿਹੜੇ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਉਸ ਦੇ ਉੱਤੇ ਲਿਖਿਆ ਕਾਫੀ। ਤੁਸੀਂ ਹੋਰ ਚੰਦ ਸਾਹਿਬ ਨਾਲ ਪੁੱਛ ਲੈਂਦੇ ਵੀ ਚੰਦ ਸਾਹਿਬ ਨੂੰ ਕਿਹੜਾ ਕਿਹੜਾ ਅਵਾਰਡ ਮਿਲਿਆ। ਚੰਦ ਸਾਹਿਬ, ਕਿਹੜਾ ਕਿਹੜਾ ਤੁਹਾਨੂੰ ਅਵਾਰਡ ਮਿਲਿਆ ਹੁਣ ਤੱਕ ਤੁਸੀਂ?
ਅਵਾਰਡ ਤਾਂ ਗਿਣੇ ਨਹੀਂ ਜਾ ਸਕਦੇ ਜੀ, ਇੱਧਰ ਨਜ਼ਰ ਮਾਰ ਕੇ ਦੇਖੋ ਕਮਰੇ ਭਰੇ ਪਏ ਆ ਮਾਲਕ ਦੀ ਕਿਰਪਾ ਆ ਕਿਉਂਕਿ ਮੈਨੂੰ ਇੱਕ ਸੋਨੇ ਦੀ ਕਲਮ ਚਾਂਦੀ ਦੀ ਕਿਤਾਬ ਮਿਲੀ ਜਿਹੜੀ ਅੱਜ ਤੱਕ ਕਿਸੇ ਨੂੰ ਨਸੀਬ ਨਹੀਂ ਹੋਈ ਹਾਂਜੀ, ਉਹ ਸੰਤਾਂ ਨੇ ਦਿੱਤੀ।
ਜੀ, ਜੀ, ਜੀ। ਜੀ। ਜੀ।
ਦੂਸਰੀ ਗੱਲ ਇਹ ਰਹਿ ਗਈ, ਭਾਸ਼ਾ ਵਿਭਾਗ ਪੰਜਾਬ ਚੰਡੀ ਚੰਡੀਗੜ੍ਹ, ਉਹਨਾਂ ਨੇ ਨਾ ਚੰਡੀਗੜ੍ਹ ਪਟਿਆਲਾ ਪਟਿਆਲਾ ਭਾਸ਼ਾ ਵਿਭਾਗ ਵਾਲਿਆਂ ਨੇ ਬਹੁਤ ਸਨਮਾਨ ਮੇਰਾ ਕੀਤਾ।
ਹੂੰ ਪਟਿਆਲਾ
ਫਿਰ ਮੈਂ ਰਾਜ ਗੀਤਕਾਰ ਦਾ ਮੈਨੂੰ ਦਰਜਾ ਦਿੱਤਾ ਚੰਡੀਗੜ੍ਹ ਵਾਲੀ ਗੌਰਮੈਂਟ ਨੇ।
ਜੀ ਜੀ।
ਹਾਂਜੀ, ਬਾਕੀ ਦੁਨੀਆ ਦੀਆਂ ਗੱਲਾਂ ਛੱਡੋ, ਜੇ ਤੁਸੀਂ ਇੱਥੇ ਨਿਗਾਹ ਮਾਰੋਗੇ ਦੇਖੋ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜਿੰਨੇ ਹੋਏ ਆ ਸੈਂਟਰ ਦੇ, ਮਤਲਬ ਜਿੰਨੇ ਵੀ ਪ੍ਰੋਗਰਾਮ ਹੈਗੇ, ਉਹਨਾਂ ਨੇ ਮੇਰਾ ਸਾਰਾ ਸਨਮਾਨ ਕੀਤਾ ਮੇਰਾ। ਬਹੁਤ ਸਨਮਾਨ ਛੱਡੋ, ਇਹਨਾਂ ਸਨਮਾਨਾਂ ਨੂੰ ਨਹੀਂ, ਮੇਰਾ ਤਾਂ ਲਿਖਣ ਵੱਲ ਧਿਆਨ ਵਾ।
ਮੈਂ ਤਾਂ ਕਹਿੰਦਾ ਕਿ ਜ਼ਿੰਦਗੀ ਦੇ ਵਿੱਚ ਕਿਤਾਬਾਂ ਜਿਹੜੀਆਂ ਅੱਠ ਲਿਖੀਆਂ ਮੈਂ ਹੁਣ ਤੱਕ, ਉਹ ਕਿਤਾਬਾਂ ਜਿਹੜੀਆਂ ਮੈਂ ਭਾਸ਼ਾ ਵਿਭਾਗ ਨੂੰ ਵੀ ਭੇਜ ਰਿਹਾ, ਹੋਰ ਵੀ ਭੇਜ ਰਿਹਾ।
ਹੂੰ ਜੀ। ਠੀਕ ਹੈ ਜੀ।
ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਦੇ ਕੰਮ ਆਉਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪੜ੍ਹ ਕੇ ਲੋਕ ਯਾਦ ਕਰਨਗੇ।
ਹੂੰ ਹੂੰ
ਇੱਥੇ ਤਾਂ ਅੱਜ ਚਲੇ ਜਾਵੇ, ਪਰਸੋਂ ਚੌਥ ਤੱਕ ਚੌਂ ਦਿਨਾਂ 'ਚ ਬੰਦ ਹੋ ਜਾਂਦਾ ਬੰਦਾ ਘਰੋਂ, ਕਹਿੰਦੇ ਜੇ ਛੱਡੋ ਪਰੇ, ਸਾਰਿਆਂ ਨੇ ਮਰਨਾ।
ਹੂੰ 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 ਹੂੰ
ਲੇਕਿਨ ਸ਼ਾਇਰ ਮਰਦਾ ਨਹੀਂ। ਸ਼ਾਇਰਾਂ ਦੇ ਗ੍ਰੰਥ ਲਿਖੇ ਹੋਏ ਆ ਇਹ, ਜਿਹੜੇ ਰੋਜ਼ ਪੜ੍ਹਦੇ ਸ਼ਾਮ ਸਵੇਰੇ, ਇਹ ਸ਼ਾਇਰਾਂ ਨੇ ਲਿਖੇ ਆ।
ਹੂੰ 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 ਜੀ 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 ਹੂੰ ਲਿਖੇ ਆ, ਲਿਖੇ ਆ ਜੀ।
ਇਹ ਨਹੀਂ ਮਰੇ ਤਾਂ ਅਸੀਂ ਕਿੱਦਾਂ ਮਰ ਜਾਵਾਂਗੇ?
ਸਹੀ ਹੈ ਜੀ। ਪੰਜਾਬ ਸਟੇਟ ਅਵਾਰਡ ਵੀ।
ਪੰਜਾਬ ਸਟੇਟ ਅਵਾਰਡ ਤਾਂ ਜੀ ਬਹੁਤ ਵਾਰੀ ਮਿਲਿਆ।
ਹਾਂਜੀ।
ਇਹ ਜਿਹੜੇ ਇੱਕ ਹੁੰਦਾ ਦੇਖੋ, ਜਿਹੜੇ ਗਾਇਕਾ ਵਾ, ਉਹ ਹੁੰਦਾ ਆ ਰਾਗਾਂ ਦਾ ਅਭਿਆਸ,
ਹੂੰ ਜੀ।
ਜਿਹੜਾ ਸਾਡਾ ਆ ਇਹ ਰਸਾਂ ਦਾ ਅਭਿਆਸ ਆ।
ਜੀ। ਰਸਾਂ ਦਾ ਅਭਿਆਸ।
ਚਾਰ ਰਸ ਹੁੰਦੇ ਆ, ਚੌਂ ਰਸਾਂ ਦੇ ਵਿੱਚ ਦੁਨੀਆ ਚੱਲ ਰਹੀ ਆ, ਜੋ ਕੁਝ ਬੋਲਦੀ ਆ।
ਹੂੰ ਦੁਨੀਆ ਚੱਲ, ਠੀਕ ਹੈ।
ਇਹ ਚੌਂ ਰਸਾਂ ਦੀ ਕਿਰਪਾ ਕੀਤੀ ਆ ਮੇਰੇ ਉਸਤਾਦ ਨੇ, ਅਤੇ ਮੇਰਾ ਇਸ ਕਰਕੇ ਥੋੜ੍ਹਾ ਬਹੁਤ ਮਤਲਬ ਹੈਗਾ ਪ੍ਰੋਗਰਾਮ।
ਜਿਹੜੇ ਨੌਜਵਾਨ ਯੰਗ ਪੀੜ੍ਹੀ ਆ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਨੌਜਵਾਨ ਯੰਗ ਪੀੜ੍ਹੀ ਨੂੰ ਇਹ ਕਹਿੰਦੇ ਆ ਕਿ ਜਿਹੜੀਆਂ ਆਪਣੀਆਂ ਕੰਮ ਕੋਈ ਨਵੇਂ ਨਵੇਂ ਕਰੋ, ਵਧੀਆ ਕੰਮ ਕਰ ਕਰਾ ਕੇ ਕੌਮ ਦਾ ਨਾਂ, ਦੇਸ਼ ਦਾ ਨਾਂ ਉੱਚਾ ਕਰੋ। ਔਰ ਇਹ ਜਿਹੜੇ ਤੁਸੀਂ ਅੱਜ ਕੱਲ੍ਹ ਦੇ ਜਿਹੜੀਆਂ ਬਿਮਾਰੀਆਂ ਦੁਆਲੇ ਲਾਉਂਦੇ ਆ, ਖਾਣ ਪੀਣ ਦੀਆਂ ਜਾਂ ਹੋਰ ਪੁੱਠੇ ਕੰਮ ਜਾਂ ਮਾੜੇ ਕੰਮ ਜਿਹੜੇ ਆ, ਉਹਦੇ ਨਾਲ ਸਾਡਾ ਜਿੱਦਾਂ ਪੇ ਮੈਂ ਬੱਚੇ ਕਰਦੇ ਆ ਕਿਸੇ ਕੰਮ, ਨਿਆਣੇ ਕਰਦੇ ਆ, ਉਹਦਾ ਪੇ ਬਦਨਾਮ ਹੁੰਦਾ ਆ।
ਹੂੰ
ਸਮਝਦੇ ਕਿ ਨਹੀਂ ਗੱਲਬਾਤ?
ਹੂੰ ਹੂੰ ਬਦਨਾਮ ਨਾ ਕਰੋ।
ਉਹਦੇ ਪੇ ਨੂੰ ਆਪਣੇ ਨੂੰ ਬਦਨਾਮ ਨਾ ਕਰੋ,
ਠੀਕ ਹੈ ਜੀ।
ਬਸ। ਹੋਰ।
ਇਹ ਤੁਸੀਂ ਦੇਖਿਆ ਰਾਜਗੀਤਕਾਰ ਚੰਨ ਗੁਰਾਇਆ ਵਾਲਾ ਜੀ ਨੇ ਆਪਣੇ ਨਾਲ ਬੈਠ ਕੇ ਬਾਬਾ ਸਾਹਿਬ ਦੇ ਜਨਮ ਦਿਨ 'ਤੇ ਜਿਹੜਾ ਉਹਨਾਂ ਦਾ ਸ਼ਬਦ ਆ ਉਹਦੇ ਬਾਰੇ ਵੀ ਚਾਨਣਾ ਪਾਇਆ। ਕੈਮਰਾਮੈਨ ਰਮਨ ਮਾਹੀ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ, Punjab Jila News ਦੀ ਖਾਸ ਰਿਪੋਰਟ।